ਜੀਨ ਸ਼ੀਨ ਪਾ ਕੇ ਗੱਡੀ ਕੱਢ ਲੈਨਾ ਏ, ਜਾਂ ਚਿੱਟੇ ਲੀੜੇ ਪਾ ਕੇ ਬੁਲਟ ਤੇ ਬਹਿਨਾ ਏ। ਚੱਕ ਲੈਣਗੀਆਂ ਜਿੱਦੇ ਸਰਕਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ, ਵੱਡੇ ਵੱਡੇ ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ, ਵੱਡੇ ਵੱਡੇ ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ। ਮਿਰਜ਼ਾ ਨਿਸ਼ਾਨ ਕੀ ਸੀ ਕੋਈ ਹੱਦ ਨਹੀਂ, ਮਿਰਜ਼ੇ ਤੋਂ ਜੱਟਾ ਤੂੰ ਸ਼ਿਕਾਰੀ ਵੱਧ ਨਹੀਂ। ਮਿਰਜ਼ਾ ਨਿਸ਼ਾਨ ਕੀ ਸੀ ਕੋਈ ਹੱਦ ਨਹੀਂ।
ਕਲਾ ਯਾਰ।
ਮਿਰਜ਼ੇ ਤੋਂ ਜੱਟਾ ਤੂੰ ਸ਼ਿਕਾਰੀ ਵੱਧ ਨਹੀਂ। ਕੱਲੇ ਤੀਰ ਨਹੀਂ ਸੀ ਜਿੱਦੇ ਤਲਵਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ, ਵੱਡੇ ਵੱਡੇ ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ, ਵੱਡੇ ਵੱਡੇ ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ। ਮਹੀਂਵਾਲ ਸੋਹਣੀ ਨੂੰ ਖਵਾਉਂਦਾ ਪੱਟ ਸੀ, ਸੋਹਣੀ ਵੀ ਨੀ ਕਿਸੇ ਤੋਂ ਕਹਾਉਂਦੀ ਘੱਟ ਸੀ। ਮਹੀਂਵਾਲ ਸੋਹਣੀ ਨੂੰ ਖਵਾਉਂਦਾ ਪੱਟ ਸੀ, ਸੋਹਣੀ ਵੀ ਨੀ ਕਿਸੇ ਤੋਂ ਕਹਾਉਂਦੀ ਘੱਟ ਸੀ। ਡੁੱਬੀ ਅੱਧ ਵਿੱਚ ਦੂਰ ਹੀ ਕਿਨਾਰਾ ਰਹਿ ਗਈਆਂ ਓਏ, ਇੱਥੇ ਵੱਡੇ ਵੱਡੇ, ਵੱਡੇ ਵੱਡੇ ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ, ਵੱਡੇ ਵੱਡੇ ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ। ਇੰਦਰ ਸੀ ਬੇਗੋ ਤੇ ਆਸ਼ਕ ਹੋ ਗਿਆ, 2.5 ਮਿੰਟਾਂ 'ਚ ਸਭ ਕੁਝ ਖੋ ਗਿਆ।
ਹਾਏ ਹਾਏ।
ਇੰਦਰ ਸੀ ਬੇਗੋ ਤੇ ਆਸ਼ਕ ਹੋ ਗਿਆ, 2.5 ਮਿੰਟਾਂ 'ਚ ਸਭ ਕੁਝ ਖੋ ਗਿਆ। ਇੰਦਰ ਸੀ ਬੇਗੋ ਤੇ ਆਸ਼ਕ ਹੋ ਗਿਆ, 2.5 ਮਿੰਟਾਂ 'ਚ ਸਭ ਕੁਝ ਖੋ ਗਿਆ। ਉੱਡ ਗਈਆਂ ਕੋਲਾਂ ਵਿੱਚ ਹੀ ਬਹਾਰਾਂ ਰਹਿ ਗਈਆਂ ਓਏ, ਇੱਥੇ ਵੱਡੇ ਵੱਡੇ, ਵੱਡੇ ਵੱਡੇ ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ, ਵੱਡੇ ਵੱਡੇ ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ, ਵੱਡੇ ਵੱਡੇ ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ।
ਕਿਹੜਾ ਪਿੰਡ ਆ ਬਾਈ ਤੇਰਾ?
ਸਹਿਣਾ ਪਿੰਡ ਆ ਜੀ।
ਯਾਰ, ਕਲਾ ਤੇਰੇ ਚ ਬਹੁਤ ਆ, ਕੀ ਗੱਲ ਤੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ?
ਹਾਂਜੀ, ਬਸ ਮਾਲਕ ਦੀ ਕਿਰਪਾ, ਬਾਕੀ ਪਰਮਾਤਮਾ ਦੇ ਰੰਗ ਆ ਜੀ।
ਬਾਈ, ਆਹ ਤੇਰਾ ਸੰਦੇਸ਼ਾ ਸਾਰੇ ਪੰਜਾਬ ਚ ਭੇਜਾਂਗੇ, ਬਾਹਰਲੇ ਦੇਸ਼ਾਂ 'ਚ ਭੇਜਾਂਗੇ।
ਧੰਨਵਾਦ ਜੀ, ਧੰਨਵਾਦ।
ਡੋਡਿਆਂ ਦਾ ਸੁਣਾਈਂ।
ਗਾਣਾ ਯਾਰ ਤੇਰਾ ਬਹੁਤ ਵਧੀਆ।